ਜੀ ਆਪਾਂ ਬਾਬਾ ਜੀ ਗੁਰਦੇਵ ਸਿੰਘ ਘਣੀਆਂ, ਉਹਨਾਂ ਦੇ ਮਿੱਤਰ ਨਾਲ ਗੱਲ, ਉਹਨਾਂ ਦੇ ਪਿੰਡੋਂ ਹੀ ਹੈ ਡਾਕਟਰ ਛਿੰਦਰਪਾਲ।
ਮੇਰੇ ਮਾਮਾ ਜੀ ਹੈ ਜੀ।
ਤੁਹਾਡੇ ਮਾਮਾ ਜੀ ਹੈ ਜੀ?
ਹਾਂ, ਸਕੇ ਹੈ ਜੀ।
ਠੀਕ ਹੈ ਜੀ। ਤੇ ਉਹਨਾਂ ਦੇ ਕਬੂਤਰ ਕਿਵੇਂ ਬਣੇ ਸੀ ਨਾ, ਤੁਹਾਨੂੰ ਅੱਜ ਦੱਸਦੇ ਹਾਂ ਆਪਾਂ। ਸੁਣਨ ਚ ਬੜੇ ਵਾਰੀ ਆਇਆ ਕਿ ਜਿਹੜੇ ਕਬੂਤਰ ਸੀਗੇ ਬਾਬਾ ਜੀ ਧੰਨੇ ਤੋਂ ਬਣੇ ਸੀ, ਤੇ ਕੀ ਬਾਈ ਜੀ ਹਿਸਟਰੀ ਹੈ ਤੁਹਾਨੂੰ ਜ਼ਿਆਦਾ?
ਉਹ ਮਹਾਰਾਜਾ ਧੰਨੇ ਤੋਂ ਲੈ ਕੇ ਆਏ ਸੀਗੇ ਜੀ। ਜੀ। ਉਹਨਾਂ ਦੀ ਮਲੂਕੇ ਬਾਜੀ ਸੀਗੀ ਤੇ ਮਲੂਕੇ ਬਾਜੀ ਨਹੀਂ ਛਡਾਈ ਸੀਗੀ। ਜੀ। ਇਹਦੇ ਕੋਲ ਘਰੇ ਆ ਗਏ ਜੀ, ਗੁਰਦੇਵ ਕੋਲੇ ਜੀ। ਮਲੂਕੇ ਉਹ ਬਾਜੀ ਬੂਜੀ ਛਡਾਉਣਾ ਸੀ, ਉਹ ਮੁੱਕਰ ਗਿਆ, ਪੁਲਿਸ ਤੋਂ ਡਰ ਲੱਗਦਾ ਨਾ, ਮੈਂ ਨਹੀਂ ਛਡਾਉਂਦਾ। ਜੀ। ਇਹ ਆਂਹਦਾ, ਯਾਰ ਚੱਲ ਤੁਸੀਂ ਛੱਡ ਲਓ, ਕੋਈ ਨਹੀਂ। ਜੀ। ਇਹਨੂੰ ਬਾਬਾ ਧੰਨਾ ਕਹਿੰਦਾ ਜੀ ਵੀ ਤੂੰ ਕਬੂਤਰ ਕਾਹਤੋਂ ਛੱਡ ਤੇ? ਉਹ ਕਹਿੰਦਾ ਚਾਚਾ ਤਾਇਆ ਸਾਡੇ ਨਾਲ ਕਬੂਤਰ ਉਹ ਛੱਡ ਗਏ, ਕੀ ਪਹਿਲਾ ਕਿ ਦੂਜਾ ਨੰਬਰ ਹੁੰਦਾ, ਬਾਜੀ ਕੀ ਛੱਡ ਗਏ ਕਿ ਉੜਦੇ ਤਾਂ ਸਾਡੇ ਹੈ ਨਹੀਂ। ਜੀ। ਉਹ ਕਹਿੰਦਾ ਚੱਲ ਮੈਥੋਂ ਲੈ ਆਇਓ, ਮੈਂ ਤੁਹਾਨੂੰ ਦੇਊਂਗਾ। ਉਹ ਕਹਿੰਦਾ ਦਿੰਦੇ ਨਹੀਂ ਹੁੰਦੇ, ਤੁਸੀਂ ਕਹਿ ਦਿੰਦੇ ਆ ਕਬੂਤਰਾਂ ਵਾਲੇ। ਜੀ। ਕਹਿੰਦਾ ਨਹੀਂ ਯਾਰ ਦੇਵਾਂਗੇ। ਜੀ। ਉਹ ਉਹਨਾਂ ਨੇ ਦਿੱਤੇ ਸੀਗੇ ਜੀ। ਜੀ। ਉਹਨਾਂ ਨੇ ਉਹ ਤੋਂ ਬਣੇ ਆ ਜੀ, ਫਿਰ ਉਹਨਾਂ ਨੇ ਮਾਨੀ ਰਿਕਾਰਡ ਹੀ ਤੋੜ ਤੇ। ਜੀ। ਐਂ ਸੀ।
ਤੇ ਇੱਕ ਜਿਹੜਾ ਕਬੂਤਰ ਡਿੱਗਿਆ ਸੀ ਪਿੰਡ?
ਉਹ ਇੱਕ ਪਿੰਡ ਡਿੱਗਿਆ, ਕ੍ਰਿਸ਼ਨ ਵਾਲਾ ਵੱਜਦਾ ਸੀਗਾ ਜੀ। ਜੀ। ਉਹ ਕਿਸੇ ਦੇ ਸਾਡੇ ਨਾਲ ਹੀ ਘਰ ਸਕੇ ਹੀ ਆ। ਉਹਨਾਂ ਤੋਂ ਫੜ ਕੇ ਉਹ ਕੋਈ ਰਾਹ 'ਚ ਮੁੰਡਾ ਸੀਗਾ ਕਬੂਤਰਾਂ ਦਾ ਭੋਲਾ, ਉਹ ਦੇਣ ਲੱਗੇ, ਉਹ ਕਹਿੰਦਾ ਨਹੀਂ ਮੈਂ ਨਹੀਂ ਲੈਂਦਾ ਇਹ। ਜੀ। ਇਹ ਗੁਰਦੇਵ ਕਹਿੰਦਾ ਚੱਲ ਮੈਨੂੰ ਫੜਾ ਦਿਓ। ਇਹਨੇ ਰੱਖ ਲਿਆ ਦੂਜੇ, ਇਹਨੇ ਇੱਕ ਦੋ ਦਿਨਾਂ ਬਾਅਦ ਛੱਡਤਾ ਜੀ ਉਹ। ਜੀ। ਉਹ ਬਹੁਤ ਜ਼ਿਆਦਾ ਚੰਗਾ ਉੱਡਿਆ ਕਰੇ। ਜੀ। ਇਹ ਹੋਰ ਬੱਚਾ ਬੁੱਚੇ ਉਹਦੇ ਕਢਾਏ, ਉਹਦੇ ਵੀ ਬਹੁਤ ਚੰਗੇ ਉੱਡੇ ਸੀਗੇ ਜੀ। ਜੀ। ਫਿਰ ਤੁਹਾਨੂੰ ਪਤਾ ਹੀ ਆ। ਐਂ।
ਬਹੁਤ ਸੋਹਣੇ ਕਬੂਤਰ।
ਹਾਂਜੀ, ਇਹ ਬਹੁਤ ਚੰਗੇ ਉੱਡੇ ਜੀ। ਤੇ ਹੁਣ ਬਹੁਤ ਸਾਲ ਉੱਡੇ ਜੀ।
ਬੇਟੇ ਨੂੰ ਉਹਨਾਂ ਦੇ ਨੂੰ?
ਉਹਨਾਂ ਦੇ ਦੋ ਬੇਟੇ ਆ ਜੀ ਉਹਦੇ। ਜੀ। ਇੱਕ ਨੂੰ ਘੱਟ ਸ਼ੌਂਕ ਆ, ਉਹ ਘਰੇ ਹੁੰਦਾ ਹੈ। ਜੀ। ਜਿਹੜਾ ਸੁਖਮੰਦਰ, ਹਰਮੰਦਰ, ਇਹਨੂੰ ਸ਼ੌਂਕ ਪੂਰਾ ਹੀ ਆ ਜੀ। ਅੱਗੇ ਵੀ ਇਹੀ ਸਾਂਭਦਾ ਸੀਗਾ ਘਰੇ ਤਾਂ। ਜੀ। ਉਹ ਤਾਂ ਬਾਹਰ ਬਾਜ਼ੀਆਂ ਬੂਜ਼ੀਆਂ ਛੱਡਦੇ ਸੀਗੇ ਜੀ।
ਤੇ ਕਬੂਤਰ ਉਹੀ ਪੁਰਾਣੇ ਬਾਬਾ ਜੀ ਵਾਲੇ ਹੀ ਆ?
ਕਬੂਤਰ ਤਾਂ ਪੁਰਾਣੇ ਹੀ ਆ, ਹੁਣ ਥੋੜ੍ਹਾ ਜਿਹਾ ਫਰਕ ਹੈ ਜੀ। ਜੀ। ਕਬੂਤਰ ਉਹੀ ਆ।
ਕੁਛ ਹੋਰ ਪਾਏ ਆ ਵਿੱਚ?
ਵਿੱਚ ਪਾਏ ਵੇ ਆ। ਨਹੀਂ, ਬੱਚੇ ਨੇ ਤੇ ਉਹੀ ਆ ਜੀ, ਹੋਰ ਤਾਂ ਬਾਹਰੋਂ ਤਾਂ ਫੜਦੇ ਨਹੀਂ ਕਿਸੇ ਦਾ।
ਜੀ, ਜੀ।
ਹਾਂਜੀ।
ਲਓ ਜੀ, ਇਹ ਬਾਈ ਨਾਲ ਕਰਾਈ ਹੈ ਥੋੜ੍ਹੀ ਜਿਹੀ, ਹੈ ਨਾ, ਰਿਕਾਰਡ ਕੀਤੀ ਗੱਲ, ਤੇ ਗੱਲ ਚੱਲ ਰਹੀ ਸੀ, ਮੈਂ ਕਿਹਾ ਚਲੋ ਯਾਦਾਸ਼ਤ ਰਹਿੰਦੀ ਹੈ।
ਹਾਂਜੀ।
ਸਾਡੇ ਵੀਰ ਵੀ ਆਏ ਆ ਹਰਿਆਣੇ ਤੋਂ, ਬਾਈ ਰੰਮੀ ਦੇ ਫਰੈਂਡ, ਹੈ ਨਾ, ਹੋਰ ਦੋਸਤ ਮਿੱਤਰ ਬੈਠੇ ਹੋਏ, ਜਸ਼ਨ ਮੇਰਾ ਭਰਾ ਨਵਾਂ ਕਿਲ੍ਹਾ ਬੰਦਾ ਬੈਠਾ ਹੈ ਨਾ। ਤੇ ਵੀਡੀਓ ਕਿਹੋ ਜਿਹੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ। Thank you, ਧੰਨਵਾਦ।